ਅਮਰੀਕਾ ਦੀ ਟਰੰਪ ਸਰਕਾਰ ਰਾਤ ਦੇ ਸਮੇਂ ਕਰੀਬ ਸੱਤ ਸੌ ਬੱਚਿਆਂ ਨੂੰ ਉਹਨਾਂ ਦੇ ਮੂਲ ਦੇਸ਼ ਗੁਆਟੇਮਾਲਾ ਭੇਜਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਐਨ ਮੌਕੇ ਤੇ ਫੈਡਰਲ ਅਦਾਲਤ ਨੇ ਇਹਨਾਂ ਬੱਚਿਆਂ ਨੂੰ ਡਿਪੋਰਟ ਹੋਣ ਤੋਂ ਬਚਾ ਲਿਆ, ਜਿਸ ਦੇ ਨਾਲ ਟਰੰਪ ਸਰਕਾਰ ਨੂੰ ਇੱਕ ਵੱਡਾ ਝਟਕਾ ਲੱਗਾ ਹੈ। ਅਕਸਰ ਦੱਖਣੀ ਅਮਰੀਕੀ ਦੇਸ਼ਾਂ ਦੇ ਪ੍ਰਵਾਸੀ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਮੈਕਸੀਕੋ ਦੀ ਸਰਹੱਦ ਪਾਰ ਕਰਵਾ ਕੇ ਛੱਡ ਦਿੰਦੇ ਸਨ। ਅਮਰੀਕਾ ਅੱਗੋਂ ਅਜਿਹੇ ਬੱਚਿਆਂ ਨੂੰ ਆਪਣੇ ਹਿਰਾਸਤ ਦੇ ਵਿੱਚ ਲੈ ਕੇ ਅੱਗੋਂ ਸਰਕਾਰੀ ਸ਼ੈਲਟਰਾਂ ਜਾਂ ਫਿਰ ਫੋਸਟਰ ਕੇਅਰ ਦੇ ਵਿੱਚ ਪਾ ਦਿੰਦਾ ਸੀ, ਪਰ ਹੁਣ ਅਮਰੀਕਾ ਨੇ ਅਜਿਹੇ ਬੱਚਿਆਂ ਨੂੰ ਰੱਖਣ ਦੀ ਬਜਾਏ ਡਿਪੋਰਟ ਕਰਨਾ ਸ਼ੁਰੂ ਕਰ ਦਿੱਤਾ ਹੈ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਦੀ ਫੈਡਰਲ ਅਦਾਲਤ ਜੱਜ ਸਪਾਰਕਲ ਐਲ ਸੁਕਨਾਨ ਨੇ ਐਤਵਾਰ ਨੂੰ ਟਰੰਪ ਪ੍ਰਸ਼ਾਸਨ ਨੂੰ ਲਗਭਗ ਸੱਤ ਸੌ ਗੁਆਟੇਮਾਲਾ ਦੇ ਬੱਚਿਆਂ ਨੂੰ ਦੇਸ਼ ਨਿਕਾਲੇ ਕਰਨ ਦੀ ਯੋਜਨਾ ਤੇ ਅਸਥਾਈ ਰੋਕ ਲਗਾ ਦਿੱਤੀ ਹੈ। ਇਹ ਫੈਸਲਾ ਉਦੋਂ ਆਇਆ ਜਦੋਂ ਵਕੀਲਾਂ ਨੇ ਦੱਸਿਆ ਕਿ ਟਰੰਪ ਸਰਕਾਰ ਨੇ ਇਹਨਾਂ ਬੱਚਿਆਂ ਨੂੰ, ਜਿਨ੍ਹਾਂ ਦੀ ਉਮਰ ਮਹਿਜ਼ ਦਸ ਤੋਂ ਸਤਾਰਾਂ ਸਾਲ ਦੇ ਵਿਚਕਾਰ ਹੈ, ਰਾਤ ਦੇ ਸਮੇਂ ਜਹਾਜ਼ਾਂ ਤੇ ਚੜ੍ਹਾ ਕੇ ਗੁਆਟੇਮਾਲਾ ਭੇਜਣ ਦੀ ਤਿਆਰੀ ਕਰ ਲਈ ਸੀ। ਜੱਜ ਨੇ ਇਸ ਕਾਰਵਾਈ ਨੂੰ ਗੈਰ ਕਾਨੂੰਨੀ ਕਰਾਰ ਦਿੰਦੇ ਹੋਏ ਕਿਹਾ ਕਿ ਇਹ ਬੱਚਿਆਂ ਦੇ ਅਧਿਕਾਰਾਂ ਅਤੇ ਕਾਨੂੰਨੀ ਪ੍ਰਕਿਰਿਆਵਾਂ ਦੀ ਸਾਫ਼-ਸਾਫ਼ ਉਲੰਘਣਾ ਹੈ। ਅਮਰੀਕਾ ਦੇ ਨੈਸ਼ਨਲ immigration ਲਾਅ ਸੈਂਟਰ ਅਤੇ Young Center for Immigrant Children's Rights ਨੇ ਸ਼ਨੀਵਾਰ ਦੇਰ ਰਾਤ ਇੱਕ ਅਰਜ਼ੀ ਦਾਇਰ ਕਰਕੇ ਦੱਸਿਆ ਕਿ ਟਰੰਪ ਸਰਕਾਰ ਨੇ ਛੇ ਸੌ ਤੋਂ ਜ਼ਿਆਦਾ ਗੁਆਟੇਮਾਲਾ ਦੇ ਬੱਚਿਆਂ ਨੂੰ, ਜੋ ਅਮਰੀਕਾ ਦੇ ਵਿੱਚ ਬਿਨਾਂ ਮਾਪਿਆਂ ਦੇ ਆਏ ਹੋਏ ਸੀ, ਬਿਨਾਂ ਕਿਸੇ ਕਾਨੂੰਨੀ ਪ੍ਰਕਿਰਿਆ ਦੇ ਉਹਨਾਂ ਨੂੰ ਵਾਪਸ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਹ ਬੱਚੇ ਵਰਤਮਾਨ ਦੇ ਵਿੱਚ ਸਿਹਤ ਅਤੇ ਮਨੁੱਖੀ ਸੇਵਾਵਾਂ ਵਿਭਾਗ ਦੀ ਰਿਫਿਊਜੀ ਰਿਸੈਟਲਮੈਂਟ ਦਫ਼ਤਰ ਦੀ ਨਿਗਰਾਨੀ ਹੇਠ ਸ਼ੈਲਟਰਾਂ ਅਤੇ ਫੋਸਟਰ ਕੇਅਰ ਦੇ ਵਿੱਚ ਸਨ। ਜੱਜ ਸੁਕਨਾਨ ਨੇ ਐਤਵਾਰ ਸਵੇਰੇ ਇੱਕ ਐਮਰਜੈਂਸੀ ਸੁਣਵਾਈ ਦੇ ਦੌਰਾਨ ਇੱਕ ਅਸਥਾਈ ਰੋਕ ਆਰਡਰ ਜਾਰੀ ਕੀਤਾ, ਜਿਸ ਦੇ ਵਿੱਚ ਦਸ ਨਾਬਾਲਗ ਬੱਚਿਆਂ ਨੂੰ ਡਿਪੋਰਟ ਕਰਨ ਤੇ ਪਾਬੰਦੀ ਲਗਾਈ ਗਈ। ਬਾਅਦ ਦੇ ਵਿੱਚ ਉਹਨਾਂ ਨੇ ਇਸ ਆਰਡਰ ਨੂੰ ਵਿਸਥਾਰ ਕਰਕੇ ਸਾਰੇ ਗੁਆਟੇਮਾਲਾ ਦੇ ਬਿਨਾਂ ਮਾਪਿਆਂ ਅਤੇ ਸਰਪ੍ਰਸਤਾਂ ਵਾਲੇ ਬੱਚਿਆਂ ਤੇ ਲਾਗੂ ਕਰ ਦਿੱਤਾ। ਇਹ ਰੋਕ ਚੌਦਾਂ ਦਿਨਾਂ ਦੇ ਲਈ ਹੈ। ਇਸ ਦੌਰਾਨ ਕਾਨੂੰਨੀ ਪ੍ਰਕਿਰਿਆਵਾਂ ਅੱਗੇ ਵਧਾਈਆਂ ਜਾਣਗੀਆਂ। ਟਰੰਪ ਪ੍ਰਸ਼ਾਸਨ ਦੇ ਵਕੀਲ ਡਿਊ ਐਨਸਟਾਈਨ ਨੇ ਦਾਅਵਾ ਕੀਤਾ ਹੈ ਕਿ ਇਹ ਦੇਸ਼ ਨਿਕਾਲਾ ਨਹੀਂ, ਸਗੋਂ ਗੁਆਟੇਮਾਲਾ ਦੀ ਸਰਕਾਰ ਅਤੇ ਬੱਚਿਆਂ ਦੇ ਮਾਪੇ ਅਤੇ ਸਰਪ੍ਰਸਤਾਂ ਦੀ ਬੇਨਤੀ ਦੇ ਉੱਤੇ ਪਰਿਵਾਰਕ ਮੁੜ ਇਕੱਠੇ ਕਰਨ ਦੀ ਇੱਕ ਪ੍ਰਕਿਰਿਆ ਹੈ। ਹਾਲਾਂਕਿ ਬੱਚਿਆਂ ਦੇ ਵਕੀਲਾਂ ਨੇ ਇਹ ਦਾਅਵਾ ਖਾਰਜ ਕਰਦੇ ਹੋਏ ਕਿਹਾ ਕਿ ਕਈ ਬੱਚਿਆਂ ਨੇ ਗੁਆਟੇਮਾਲਾ ਵਾਪਸ ਜਾਣ ਦੀ ਇੱਛਾ ਨਹੀਂ ਜਤਾਈ ਅਤੇ ਉਹ ਵਾਪਸੀ ਤੇ ਮੁੜ ਦੁਰਵਿਵਹਾਰ ਅਤੇ ਸਤਾਏ ਜਾਣ ਦਾ ਡਰ ਦਾ ਸਾਹਮਣਾ ਕਰ ਸਕਦੇ ਨੇ। ਇੱਕ ਦਸ ਸਾਲ ਦੀ ਬੱਚੀ, ਜਿਸ ਦੀ ਮਾਂ ਮਰ ਚੁੱਕੀ ਹੈ, ਜਿਸ ਨੇ ਆਪਣਾ ਪਹਿਲਾਂ ਵੀ ਦੁਰਵਿਵਹਾਰ ਦਾ ਸਾਹਮਣਾ ਕੀਤਾ ਸੀ, ਉਸ ਨੂੰ ਵੀ ਡਿਪੋਰਟੇਸ਼ਨ ਦੀ ਸੂਚੀ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ। ਵਕੀਲਾਂ ਨੇ ਕਿਹਾ ਕਿ ਇਹ ਕਾਰਵਾਈ ਸਾਲ ਦੋ ਹਜ਼ਾਰ ਅੱਠ ਦੇ Trafficking Victims Protection Rehabilitation Act ਦੀ ਉਲੰਘਣਾ ਹੈ।
ਜੋ ਬਿਨਾਂ ਮਾਪਿਆਂ ਦੇ ਬੱਚਿਆਂ ਨੂੰ ਤੁਰੰਤ ਡਿਪੋਰਟ ਹੋਣ ਤੋਂ ਬਚਾਉਂਦਾ ਹੈ ਅਤੇ ਉਹਨਾਂ ਨੂੰ immigration ਜੱਜ ਦੇ ਅੱਗੇ ਪੇਸ਼ ਹੋਣ ਦਾ ਪੂਰਾ-ਪੂਰਾ ਅਧਿਕਾਰ ਵੀ ਦਿੰਦਾ ਹੈ। ਹੁਣ ਟਰੰਪ ਪ੍ਰਸ਼ਾਸਨ ਨੇ ਗੁਆਟੇਮਾਲਾ ਸਰਕਾਰ ਦੇ ਨਾਲ ਮਿਲ ਕੇ ਇੱਕ ਪਹਿਲੀ ਕਿਸਮ ਦਾ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਸੀ। ਇਸ ਦੇ ਵਿੱਚ ਇਹਨਾਂ ਬੱਚਿਆਂ ਨੂੰ ਵਾਪਸ ਭੇਜਣ ਦੀ ਯੋਜਨਾ ਬਣਾਈ ਗਈ ਸੀ। ਸ਼ਨੀਵਾਰ ਨੂੰ ਰਿਫਿਊਜੀ ਰਿਸੈਟਲਮੈਂਟ ਦਫ਼ਤਰ ਨੇ ਸ਼ੈਲਟਰਾਂ ਨੂੰ ਆਦੇਸ਼ ਦਿੱਤਾ ਕਿ ਬੱਚਿਆਂ ਨੂੰ ਦੋ ਘੰਟਿਆਂ ਦੇ ਨੋਟਿਸ ਤੇ ਜਹਾਜ਼ਾਂ ਦੇ ਲਈ ਤਿਆਰ ਕੀਤਾ ਜਾਵੇ। ਇਸ ਨੇ ਵਕੀਲਾਂ ਨੂੰ ਐਮਰਜੈਂਸੀ ਅਰਜ਼ੀ ਦਾਖਲ ਕਰਨ ਲਈ ਮਜਬੂਰ ਕਰ ਦਿੱਤਾ, ਜਿਸ ਨੂੰ ਜੱਜ ਸੁਕਨਾਨ ਨੇ ਸਵੀਕਾਰ ਵੀ ਕਰ ਲਿਆ। ਉਧਰ ਗੁਆਟੇਮਾਲਾ ਦੇ ਰਾਸ਼ਟਰਪਤੀ ਬਰਨਾਰਡੋ ਐਰਵੈਲੋ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਹਫ਼ਤੇ ਦੇ ਵਿੱਚ ਡੇਢ ਸੌ ਬੱਚਿਆਂ ਨੂੰ ਸੁਰੱਖਿਅਤ ਢੰਗ ਦੇ ਨਾਲ ਅਮਰੀਕਾ ਤੋਂ ਵਾਪਸ ਸਵੀਕਾਰ ਕਰਨ ਨੂੰ ਪੂਰੀ ਤਰ੍ਹਾਂ ਤਿਆਰ ਹੈ, ਪਰ ਉਹਨਾਂ ਨੇ ਜ਼ੋਰ ਦਿੱਤਾ ਕਿ ਅਮਰੀਕਾ ਦੇ ਵਿੱਚ ਕਾਨੂੰਨੀ ਪ੍ਰਕਿਰਿਆ ਪੂਰੀ ਹੋਣੀ ਚਾਹੀਦੀ ਹੈ। ਗੁਆਟੇਮਾਲਾ ਸਰਕਾਰ ਦਾ ਮੰਨਣਾ ਹੈ ਕਿ ਕੁਝ ਬੱਚੇ ਜਲਦੀ ਹੀ ਬਾਲਗ ਹੋ ਜਾਣਗੇ ਅਤੇ ਉਹਨਾਂ ਨੂੰ ਆਮ ਡਿਟੈਂਸ਼ਨ ਕੇਂਦਰਾਂ ਦੇ ਵਿੱਚ ਭੇਜਿਆ ਜਾ ਸਕਦਾ ਹੈ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਹੈ। ਦੂਜੇ ਪਾਸੇ ਵਾਈਟ ਹਾਊਸ ਦੇ deputy chief of staff Stephen Miller ਨੇ ਜੱਜ ਦੇ ਫੈਸਲੇ ਦੀ ਨਿੰਦਾ ਕਰਦੇ ਹੋਏ ਕਿਹਾ ਕਿ ਅਮਰੀਕਾ ਸਰਕਾਰ ਇਹਨਾਂ ਬੱਚਿਆਂ ਨੂੰ ਆਪਣੇ ਮਾਪਿਆਂ ਦੇ ਕੋਲ ਵਾਪਸ ਭੇਜ ਰਹੀ ਸੀ ਤਾਂ ਜੋ ਬੱਚਿਆਂ ਨੂੰ ਮਾਪੇ ਮਿਲ ਜਾਣ, ਪਰ ਜੱਜ ਨੇ ਅਜਿਹਾ ਕਰਨ ਤੋਂ ਰੋਕ ਦਿੱਤਾ। ਫਿਲਹਾਲ ਜੱਜ ਨੇ ਚੌਦਾਂ ਦਿਨਾਂ ਦੀ ਰਾਹਤ ਤਾਂ ਦਿੱਤੀ ਹੈ, ਪਰ ਅੱਗੋਂ ਦੇਖਣਾ ਹੋਵੇਗਾ ਕਿ ਅਦਾਲਤ ਇਹਨਾਂ ਬੱਚਿਆਂ ਲਈ ਕਿਹੜਾ ਫੈਸਲਾ ਤੈਅ ਕਰਦੀ ਹੈ।